ਇੱਥੇ ਰੁਕ ਜਾ, ਰੁਕ ਜਾ, ਰੁਕ ਜਾ, ਬਾਹਰ ਖੋਲ ਓਏ, ਬਾਹਰ ਖੋਲ। ਓ ਲਾਡੀ, ਬਾਹਰ ਖੋਲ। ਸੁਣਿਆ ਤੈਨੂੰ? ਰਵੀ ਆ, ਰਵੀ। ਓਏ ਬਦਮਾਸ਼ਾ, ਬਾਹਰ ਤਾਂ ਖੋਲ ਹੁਣ। ਰਵੀ ਹੈਗਾ। ਬਖਸ਼ ਲੈ, ਬਖਸ਼ ਲੈ ਹੁਣ। ਰਵੀ ਆ, ਬਾਹਰ ਖੋਲ। ਆ ਕੀ ਕਰੀ ਜਾਂਦਾ? ਆਹ ਆ ਕਿਉਂ ਦਈ ਇਹਨਾਂ ਨੂੰ ਸਮਾਨ? ਪੁੜੀ ਕਿਉਂ ਫੜਾਈ ਆ?
ਕੀ ਸਮਾਨ?
ਹਾਂ। ਹਾਂ। ਇਹ ਕੀ ਕਰਦਾ? ਇਹ ਕਿਸੇ ਦਾ ਧੀ ਪੁੱਤ ਨਹੀਂ?
ਬੜੇ ਨਵਾਂ ਲੱਗਿਆ ਇਹ।
ਹਾਂ। ਨਵੇਂ ਲੱਗਿਆ, ਪੁਰਾਣੇ ਲੱਗਿਆ, ਤੈਨੂੰ ਤਾਂ ਦੀਂਹਦਾ ਹੀ ਆ, ਇਹਨਾਂ ਨੂੰ ਸਮਾਨ ਵੇਚੀ ਜਾਂਦਾ। ਨਵੇਂ ਲੱਗਣਾ ਹੁਣ, ਪੁਰਾਣੇ ਲੱਗਣਾ, ਸਾਡੇ ਕਿਹੜਾ ਆਉਂਦੇ ਨਹੀਂ ਤੇਰੇ ਕੋਲੇ। ਆ ਉਰੇ ਕਰ ਸਮਾਨ, ਉਰੇ ਕਰ। ਓਏ ਤੈਨੂੰ ਦੇ ਦਿਆਂਗੇ, ਤੇਰੀ ਮਾਇਆ ਦੇ ਦਿਆਂਗੇ ਜਿੰਨੀ ਲੱਗੀ। ਤੈਨੂੰ ਐ ਪਤਾ ਵੀ ਆ ਸਮਾਨ ਵੇਚੀ ਜਾਂਦਾ ਇੱਥੇ। ਤੂੰ ਹਟਣਾ ਤੇ ਨਹੀਂ ਹਟਣਾ, ਤੂੰ ਐ ਦੱਸ। ਤੇਰੇ ਕੋਲੇ ਅੱਗੇ ਆਇਆ ਕਦੇ ਮੈਂ? ਆਇਆ ਨਹੀਂ ਨਾ। ਸਾਡੇ ਆਪਦੇ ਬੰਦੇ ਸਾਰਿਆਂ ਨੂੰ ਅਸੀਂ ਸੁਧਾਰਨਾ। ਜੇ ਤੁਸੀਂ ਆਪਦੀ ਇਹ ਸਾਡੇ ਤੇ ਤੂੰ ਦੱਸ, ਤੂੰ ਰੋਕਣਾ ਤੇ ਨਹੀਂ ਰੋਕਣਾ? ਉਹ ਤੂੰ ਰੋਕਣਾ ਤੇ ਰੋਈ ਨਹੀਂ ਰੋਕਣਾ? ਹੈਂ?
ਮੇਰੇ ਤਾਂ ਘਰੇ ਵੀ ਪਤਾ ਤੇਰਾ ਸਾਰਿਆਂ ਨੂੰ।
ਪੀਂਦਾ ਤਾਂ ਹੈ, ਫਿਰ ਵੇਚਦਾ ਕਿਉਂ? ਪੀ ਜਾ ਯਾਰ।
ਬਈ ਮੈਂ ਖਰਚਾ ਹੀ ਪੂਰਾ ਕਰ।
ਖਰਚਾ ਫਿਰ ਇਹ ਮਾਂ ਦੇ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ, ਹੈਂ? ਓ ਕੀ ਬਸ ਹਾਂ?
ਬਸ ਹਾਂ। ਇੱਥੇ ਬਾਬਾ ਰੌਲਾ ਨਾ ਪਾ।
ਓਏ ਐਡਾ ਤਾਂ ਕੋਈ ਨਹੀਂ, ਰੌਲੇ ਪਾਉਣ ਵਾਲੀ ਕਿਹੜੀ ਗੱਲ ਆ ਯਾਰ? ਰੌਲੇ ਪਾਉਣ ਵਾਲੀ ਕਿਹੜੀ ਗੱਲ ਆ? ਤੂੰ ਚਿੱਟਾ ਵੇਚਦਾ, ਕਿਉਂ ਵੇਚਦਾ?
ਵੇਚਦਾ ਫਿਰ।
ਫਿਰ ਵੇਚਦਾ ਫਿਰ ਤੂੰ ਯਾਰ ਇਹਨਾਂ ਨੂੰ ਮਾਰਨਾ, ਤੂੰ ਆਪ ਪੀ ਜਾ।
ਤੂੰ ਯਾਰ ਹਟਾ ਦੇ ਫਿਰ ਇਹਨਾਂ ਨੂੰ।
ਹਟਾਊਂ ਮੈਂ।
ਹਟਾ ਲਾ, ਖੜਾ ਫਿਰ ਇਹਨੂੰ ਹਟਾ ਦੇ।
ਤੂੰ ਵੇਚ ਫਿਰ, ਹੁਣ ਤੈਨੂੰ ਇੱਥੇ ਆਉਣ ਦੇ, ਕਿਹੜਾ ਆਉਂਦਾ ਫਿਰ ਮੈਂ ਖੜਾ।
ਵੇਚੂਗਾ ਹੀ ਨਾ।
ਤੂੰ ਕਿਵੇਂ ਵੇਚੇਗਾ?
ਮੈਂ ਜ਼ਰੂਰਤ ਦੇ ਵੇਚੂਗਾ।
ਤੂੰ ਲੈ ਵੇਚ ਹੁਣ, ਦੇ ਕੇ ਨੂੰ ਲੈ।
ਆ ਜਾਣ ਦੇ ਫਿਰ।
ਹੈਂ?
ਜਿਹੜਾ ਹੁੰਦਾ ਬਾਹਰ ਤਾਂ ਹੁੰਦਾ ਤੈਨੂੰ ਮੈਂ ਦੇ ਕੇ ਦਿਖਾਵਾਂ।
ਤੂੰ ਐਡਾ ਕਿੱਡਾ ਕਾ ਬਣਿਆ ਫਿਰਦਾ ਬੈਲੀ ਯਾਰ ਆਪਦੇ ਆਪ ਨੂੰ? ਚਿੱਟਾ ਵੇਚਦਾ ਤੂੰ, ਆਪਦੀ ਕੋਈ ਹੋਰ ਕਮਾਈ ਕਰ।
ਤਾਂ ਤੂੰ ਮੈਨੂੰ ਦੇ ਦਿਆ ਕਰ 30,000 ਮਹੀਨੇ ਦਾ, ਮੈਂ ਨਹੀਂ ਵੇਚਦਾ
ਹਾਂ, ਤੈਨੂੰ ਇਹੋ ਜਿਹਾ 30,000 ਦਵਾਊਂ ਮੈਂ, ਤੂੰ ਯਾਦ ਰੱਖੇਂਗਾ। ਤੈਨੂੰ ਇਹ ਦੱਸਤਾ, ਤੂੰ ਆਪਦਾ ਬੱਚਾ, ਤੈਨੂੰ ਤਾਂ ਇੱਕ ਮੌਕਾ ਦੇਣ ਆਇਆ ਵੀ ਜੇ ਤਾਂ ਤੂੰ ਸੁਧਰਦਾ, ਤੈਨੂੰ ਮੈਂ ਤਾਂ ਕਰਕੇ ਆਇਆ। ਤੇ ਜੇ ਤੂੰ ਅੜੀ ਕਰਦਾ, ਫਿਰ ਤੈਨੂੰ ਇਹੋ ਜਿਹੇ 30,000 ਮਿਲਣਗੇ, ਤੂੰ ਯਾਦ ਰੱਖੇਂਗਾ। ਤੈਨੂੰ ਤਾਂ ਕਹਿਣਾ, ਠੀਕ ਹੈ ਨਾ? ਜੇ ਤੂੰ ਆਪਦੇ ਆਪ ਨੂੰ ਸਮਝਦਾ ਵੀ ਆਪਾਂ ਗਰੀਬ ਘਰ ਦਾ ਪੁੱਤ ਆ, ਤੂੰ ਇਹ ਗੱਲਾਂ ਛੱਡਣਾ ਚਾਹੁੰਦਾ, ਪੀਣ ਨੂੰ ਵੀ ਛੱਡਣਾ ਚਾਹੁੰਦਾ, ਤੇਰੇ ਨਾਲ ਆ। ਜੇ ਤੂੰ ਅੜੀ ਨਾਲ ਵੇਚੇਂਗਾ, ਅਸੀਂ ਨਹੀਂ ਵੇਚਣ ਦੇਣਾ। ਇਹ ਤੈਨੂੰ ਕਹਿਤਾ ਮੈਂ।
ਕੋਈ ਨਹੀਂ, ਬਸ ਜਾ ਬਾਬਾ।
ਹੈਂ?
ਜਾ ਫਿਰ।
ਕੀ ਜਾ?
ਫਿਰ ਜਾ ਬਸ ਫਿਰ।
ਕੀ ਜਾ? ਦੱਸ ਵੀ।
ਇਹਨੂੰ ਲੈ ਜਾ, ਇਹਦਾ ਛਡਾ ਦੇ, ਮੈਂ ਤਾਂ ਨਹੀਂ ਛੱਡਣਾ।
ਅੱਛਾ।
ਇਹਨੂੰ ਚੁਕਾ ਦੇ ਸੈਂਟਰ, ਇਹਨੂੰ ਇਹਦਾ ਇਲਾਜ।